ਕਹਿੰਦੇ ਜੁਗਾੜੀ ਬੰਦਿਆਂ ਦੀ ਘਾਟ ਨਹੀਂ ਹੁੰਦੀ, ਕੋਈ ਨਾ ਕੋਈ ਜੁਗਾੜ ਲੱਭ ਹੀ ਲੈਂਦੇ ਨੇ। ਇੱਕ ਵਾਰ ਫਿਰ ਤੋਂ ਛਾਪਾ ਪਿਆ ਤੇ ਇੱਕ ਬੰਦੇ ਦਾ ਸੋਨਾ ਲੁਕਾਉਣ ਦਾ ਜੁਗਾੜ ਲਗਾਤਾਰ ਵਾਇਰਲ ਹੋ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋਨੇ ਦੀ ਚੇਨ ਹੈ ਤੇ ਉੱਥੇ ਹੀ ਕੁਝ ਚੂੜੀਆਂ ਨੇ ਜਿਸ ਦੇ ਵਿੱਚ ਵਿਅਕਤੀ ਨੇ ਸੋਨਾ ਲੁਕੋ ਲਿਆ। 35 ਲੱਖ 60 ਹਜ਼ਾਰ ਦਾ ਇਹ ਸੋਨਾ ਦੱਸਿਆ ਜਾ ਰਿਹਾ ਹੈ, ਜਿਸ ਤੇ ਕਾਰਵਾਈ ਹੋਈ ਹੈ। ਸੈਕਸ਼ਨ ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈ। ਜੀ ਹਾਂ, ਅੰਮ੍ਰਿਤਸਰ ਲੈਂਡ ਹੁੰਦਾ ਇਹ ਬੰਦਾ, ਦੁਬਈ ਤੋਂ ਆਇਆ ਸੀ, ਪਰ ਇੱਕ ਵੱਡੀ ਕਾਰਵਾਈ ਜ਼ਰੂਰ ਹੋ ਗਈ ਹੈ। ਏਅਰਪੋਰਟ ਤੇ ਉੱਤਰਦੇ ਹੀ ਜਿਹੜਾ ਇਸ ਤੇ ਪਰਚਾ ਪੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਹ ਪੂਰੀ ਖਬਰ ਨਿਕਲ ਕੇ ਬਾਹਰ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਦੁਬਈ ਤੋਂ ਬੰਦਾ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਤੇ ਜਿਸ ਦੇ ਕੋਲੋਂ 35 ਲੱਖ 60 ਹਜ਼ਾਰ ਦਾ ਸੋਨਾ ਮਿਲਿਆ। 409 ਗ੍ਰਾਮ ਸੋਨਾ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਦੁਬਈ ਤੋਂ ਉਡਾਨ ਜਿਹੜੀ ਆਈ ਸੀ ਉਸ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਤੇ ਇੱਕ ਗੋਲਡ ਚੈਨ 320 ਗ੍ਰਾਮ ਦੀ, ਗੋਲਡ ਦੀਆਂ ਚੂੜੀਆਂ ਕਰੀਬ 80 ਗ੍ਰਾਮ ਦੀਆਂ, ਜਿਨ੍ਹਾਂ ਦੇ ਤਹਿਤ ਸੋਨਾ ਬਰਾਮਦ ਕੀਤਾ ਗਿਆ ਹੈ ਤੇ ਸੈਕਸ਼ਨ 110 ਦੇ ਤਹਿਤ ਜਿਹੜੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੋਨਾ ਲੁਕੋਇਆ ਗਿਆ ਸੀ, ਪਰ ਹੁਣ ਕਾਰਵਾਈ ਹੋ ਗਈ ਹੈ। ਕਹਿੰਦੇ ਜੁਗਾੜੀ ਬੰਦਿਆਂ ਦੀ ਘਾਟ ਨਹੀਂ ਹੁੰਦੀ, ਕੋਈ ਨਾ ਕੋਈ ਜੁਗਾੜ ਲੱਭ ਹੀ ਲੈਂਦੇ ਨੇ। ਇੱਕ ਵਾਰ ਫਿਰ ਤੋਂ ਛਾਪਾ ਪਿਆ ਤੇ ਇੱਕ ਬੰਦੇ ਦਾ ਸੋਨਾ ਲੁਕਾਉਣ ਦਾ ਜੁਗਾੜ ਲਗਾਤਾਰ ਵਾਇਰਲ ਹੋ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋਨੇ ਦੀ ਚੇਨ ਹੈ ਤੇ ਉੱਥੇ ਹੀ ਕੁਝ ਚੂੜੀਆਂ ਨੇ ਜਿਸ ਦੇ ਵਿੱਚ ਵਿਅਕਤੀ ਨੇ ਸੋਨਾ ਲੁਕੋ ਲਿਆ। 35 ਲੱਖ 60 ਹਜ਼ਾਰ ਦਾ ਇਹ ਸੋਨਾ ਦੱਸਿਆ ਜਾ ਰਿਹਾ ਹੈ, ਜਿਸ ਤੇ ਕਾਰਵਾਈ ਹੋਈ ਹੈ। ਸੈਕਸ਼ਨ ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈ। ਜੀ ਹਾਂ, ਅੰਮ੍ਰਿਤਸਰ ਲੈਂਡ ਹੁੰਦਾ ਇਹ ਬੰਦਾ, ਦੁਬਈ ਤੋਂ ਆਇਆ ਸੀ, ਪਰ ਇੱਕ ਵੱਡੀ ਕਾਰਵਾਈ ਜ਼ਰੂਰ ਹੋ ਗਈ ਹੈ। ਏਅਰਪੋਰਟ ਤੇ ਉੱਤਰਦੇ ਹੀ ਜਿਹੜਾ ਇਸ ਤੇ ਪਰਚਾ ਪੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਹ ਪੂਰੀ ਖਬਰ ਨਿਕਲ ਕੇ ਬਾਹਰ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਦੁਬਈ ਤੋਂ ਬੰਦਾ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਤੇ ਜਿਸ ਦੇ ਕੋਲੋਂ 35 ਲੱਖ 60 ਹਜ਼ਾਰ ਦਾ ਸੋਨਾ ਮਿਲਿਆ। 409 ਗ੍ਰਾਮ ਸੋਨਾ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਦੁਬਈ ਤੋਂ ਉਡਾਨ ਜਿਹੜੀ ਆਈ ਸੀ ਉਸ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਤੇ ਇੱਕ ਗੋਲਡ ਚੈਨ 320 ਗ੍ਰਾਮ ਦੀ, ਗੋਲਡ ਦੀਆਂ ਚੂੜੀਆਂ ਕਰੀਬ 80 ਗ੍ਰਾਮ ਦੀਆਂ, ਜਿਨ੍ਹਾਂ ਦੇ ਤਹਿਤ ਸੋਨਾ ਬਰਾਮਦ ਕੀਤਾ ਗਿਆ ਹੈ ਤੇ ਸੈਕਸ਼ਨ 110 ਦੇ ਤਹਿਤ ਜਿਹੜੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੋਨਾ ਲੁਕੋਇਆ ਗਿਆ ਸੀ, ਪਰ ਹੁਣ ਕਾਰਵਾਈ ਹੋ ਗਈ ਹੈ। ਕਹਿੰਦੇ ਜੁਗਾੜੀ ਬੰਦਿਆਂ ਦੀ ਘਾਟ ਨਹੀਂ ਹੁੰਦੀ, ਕੋਈ ਨਾ ਕੋਈ ਜੁਗਾੜ ਲੱਭ ਹੀ ਲੈਂਦੇ ਨੇ। ਇੱਕ ਵਾਰ ਫਿਰ ਤੋਂ ਛਾਪਾ ਪਿਆ ਤੇ ਇੱਕ ਬੰਦੇ ਦਾ ਸੋਨਾ ਲੁਕਾਉਣ ਦਾ ਜੁਗਾੜ ਲਗਾਤਾਰ ਵਾਇਰਲ ਹੋ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋਨੇ ਦੀ ਚੇਨ ਹੈ ਤੇ ਉੱਥੇ ਹੀ ਕੁਝ ਚੂੜੀਆਂ ਨੇ ਜਿਸ ਦੇ ਵਿੱਚ ਵਿਅਕਤੀ ਨੇ ਸੋਨਾ ਲੁਕੋ ਲਿਆ। 35 ਲੱਖ 60 ਹਜ਼ਾਰ ਦਾ ਇਹ ਸੋਨਾ ਦੱਸਿਆ ਜਾ ਰਿਹਾ ਹੈ, ਜਿਸ ਤੇ ਕਾਰਵਾਈ ਹੋਈ ਹੈ। ਸੈਕਸ਼ਨ ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈ। ਜੀ ਹਾਂ, ਅੰਮ੍ਰਿਤਸਰ ਲੈਂਡ ਹੁੰਦਾ ਇਹ ਬੰਦਾ, ਦੁਬਈ ਤੋਂ ਆਇਆ ਸੀ, ਪਰ ਇੱਕ ਵੱਡੀ ਕਾਰਵਾਈ ਜ਼ਰੂਰ ਹੋ ਗਈ ਹੈ। ਏਅਰਪੋਰਟ ਤੇ ਉੱਤਰਦੇ ਹੀ ਜਿਹੜਾ ਇਸ ਤੇ ਪਰਚਾ ਪੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਹ ਪੂਰੀ ਖਬਰ ਨਿਕਲ ਕੇ ਬਾਹਰ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਦੁਬਈ ਤੋਂ ਬੰਦਾ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਤੇ ਜਿਸ ਦੇ ਕੋਲੋਂ 35 ਲੱਖ 60 ਹਜ਼ਾਰ ਦਾ ਸੋਨਾ ਮਿਲਿਆ। 409 ਗ੍ਰਾਮ ਸੋਨਾ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਦੁਬਈ ਤੋਂ ਉਡਾਨ ਜਿਹੜੀ ਆਈ ਸੀ ਉਸ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਤੇ ਇੱਕ ਗੋਲਡ ਚੈਨ 320 ਗ੍ਰਾਮ ਦੀ, ਗੋਲਡ ਦੀਆਂ ਚੂੜੀਆਂ ਕਰੀਬ 80 ਗ੍ਰਾਮ ਦੀਆਂ, ਜਿਨ੍ਹਾਂ ਦੇ ਤਹਿਤ ਸੋਨਾ ਬਰਾਮਦ ਕੀਤਾ ਗਿਆ ਹੈ ਤੇ ਸੈਕਸ਼ਨ 110 ਦੇ ਤਹਿਤ ਜਿਹੜੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੋਨਾ ਲੁਕੋਇਆ ਗਿਆ ਸੀ, ਪਰ ਹੁਣ ਕਾਰਵਾਈ ਹੋ ਗਈ ਹੈ।